ਮਹਾਨਗਰ ਲੁਧਿਆਣਾ ਦੇ ਵਿੱਚ ਟਰੈਫਿਕ ਦੀ ਸਮੱਸਿਆ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਲਈ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਏਐਸਪੀ ਟਰੈਫਿਕ ਪੁਲਿਸ ਲੁਧਿਆਣਾ ਗੁਰਦੇਵ ਸਿੰਘ ਦੇ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਏਐਸਪੀ ਗੁਰਦੇਵ ਸਿੰਘ ਨੇ ਦੱਸਿਆ ਕਿ ਲੋਕਾਂ ਨੂੰ ਟਰੈਫਿਕ ਪ੍ਰਤੀ ਅਵੇਅਰਨੈਸ ਕਰਨ ਦੇ ਲਈ ਅਸੀਂ ਭਾਰਤ ਨਗਰ ਚੌਂਕ ਵਿਖੇ ਟਰੈਫਿਕ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਇੱਕ ਟ੍ਰਾਇਲ ਬੇਸ ਦੀ ਸ਼ੁਰੂਆਤ ਕੀਤੀ ਹੈ ਅਤੇ ਉਸ ਲਈ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੁੰਦਾ ਹੈ, ਕਈ ਵਾਰ ਉਹ ਖੱਬੇ ਖੜਨ ਦੀ ਬਜਾਏ ਸੱਜੇ ਖੜ ਜਾਂਦੇ ਨੇ ਤੇ ਸੱਜੇ ਖੜਨ ਦੀ ਬਜਾਏ ਖੱਬੇ ਖੜ ਜਾਂਦੇ ਨੇ, ਜਿਸ ਕਾਰਨ ਜਾਮ ਲੱਗਦਾ ਹੈ। ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਭਾਰਤ ਨਗਰ ਚੌਂਕ 'ਤੇ ਲਾਈਟਿੰਗ ਜੰਕਸ਼ਨ ਜਿਹੜਾ ਲੱਗਿਆ ਨਵਾਂ, ਉਹਨੂੰ ਅੱਜ ਅਸੀਂ ਆਪਰੇਸ਼ਨਲ ਕਰ ਰਹੇ ਹਾਂ, ਪਰ ਉਦੋਂ ਪਹਿਲਾਂ ਟਰਾਇਲ ਬੇਸ ਤੇ ਟਰਾਇਲ ਕਰ ਰਹੇ ਹਾਂ ਵੀ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਦੇ ਵਿੱਚ ਅਸੀਂ ਜਿਹੜੇ ਸਲਿੱਪ ਵੇ ਚਲਾਉਣ ਦੀ ਲੋੜ ਆ ਸੀ, ਉਹਨਾਂ ਨੂੰ ਹਲੇ ਫਿ- ਫਿਲਹਾਲ ਬੈਰੀਕੇਟਿੰਗ ਲਾ ਕੇ ਅਸੀਂ ਸਲਿੱਪ ਵੇ ਰਾਹੀਂ ਟਰੈਫਿਕ ਨੂੰ ਕੱਢ ਰਹੇ ਹਾਂ ਤੇ ਉਹ ਉਹਦੇ ਨਾਲ ਬਹੁਤ ਸਿਸਟਮ ਸੈੱਟ ਹੋਇਆ ਤੇ ਜਿਹੜਾ ਜਾਮ ਵਾਲੀ ਸਥਿਤੀ ਸੀ ਉਹ ਘਟ ਗਈ ਹੈ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਯਾਰ ਲਾਈਟ ਨੂੰ ਓਬੇ ਕਰੋ। ਜੇ ਤੁਹਾਡੀ ਰੈੱਡ ਲਾਈਟ ਹੈ ਤਾਂ ਰੁ- ਰੁਕੋ ਰੈੱਡ ਲਾਈਟ ਤੇ, ਤੁਹਾਡੀ ਗ੍ਰੀਨ ਆ ਤਾਂ ਚੱਲੋ। ਮਤਲਬ ਜੇ ਆਪਾਂ ਲਾਈਟਾਂ ਦਾ ਜਿੰਨਾ ਲਾਈਟਾਂ ਨੂੰ ਓਬੇ ਕਰਾਂਗੇ, ਉਨਾ ਜ਼ਿਆਦਾ ਵਧੀਆ ਹੋਊਗਾ, ਠੀਕ ਹੈ ਨਾ? ਇਹ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਕਿ ਲਾਈਟਾਂ ਦੀ ਜਿਹੜੀ ਵਿਵਸਥਾ ਹੈ ਉਹਨੂੰ ਆਪਾਂ ਮੰਨੀਏ ਤੇ ਮੰਨ ਕੇ ਅੱਛੇ ਢੰਗ ਨਾਲ। ਦੇਖੋ ਟਰੈਫਿਕ ਦਾ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਇੱਧਰ ਦਿਖਾਓ, ਹੁਣ ਉਹ ਜਾਮ ਵਾਲੀ ਗੱਲ ਹੀ ਨਹੀਂ। ਜਿੰਨੀ ਕੁ ਰੈੱਡ ਲਾਈਟ ਤੇ ਜਿੰਨੀ ਕੁ ਟਰੈਫਿਕ ਰੁਕਣੀ ਹੈ ਉਨੀ ਕੁ ਰੁਕ ਰਹੀ ਹੈ, ਬਾਕੀ ਠੀਕ ਚੱਲ ਰਹੀ ਹੈ।
ਸਰ, ਕੱਟ ਪੱਕੇ ਤੌਰ ਤੇ ਖੁੱਲੂਗਾ?
ਹਾਂਜੀ ਹਾਂਜੀ, ਬਸ ਇਹ ਤਾਂ ਹੀ ਅਸੀਂ ਇਹਦਾ ਜਿਹੜਾ ਹੈਗਾ ਟਰਾਇਲ ਕਰ ਰਹੇ ਹਾਂ ਜੀ।